ਤੱਕ ਪੰਜਾਬ ਪੱਖੀ ਇੱਕ ਲੀਡਰ ਨਹੀਂ ਆਇਆ। ਤੁਸੀਂ ਗੱਲ ਲੈ ਲਓ ਸਮੇਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪੰਜਾਬੀ ਸੂਬਾ ਬਣਿਆ, ਪਰ ਇੱਕ ਵੀ ਪੰਜਾਬ ਦਾ ਲੀਡਰ ਪੰਜਾਬ ਪੱਖੀ ਨਹੀਂ ਹੋਇਆ। ਦਿੱਲੀ ਮੂਹਰੇ ਡਰ ਕੇ ਬਹਿ ਜਾਂਦੇ ਨੇ, ਇੱਕ ਇੱਕ ਮਿਨਿਸਟਰੀਆਂ ਲੈ ਕੇ ਵਿਕਣ ਵਾਲੇ ਲੋਕ ਨੇ ਇਹ। ਲੀਡਰਾਂ ਨੂੰ ਪਾਸੇ ਕਰ ਦਿਓ, ਆਮ ਲੋਕ ਚੁਣ ਲਓ। ਬਾਈ ਵੀ ਆਮ ਲੋਕਾਂ ਨੂੰ ਲੈ ਕੇ ਆਉਂਦੇ ਸੀ, ਪਰ ਇਹ ਖਰੇ ਨਹੀਂ ਉਤਰੇ। ਸਜ਼ਾ ਤੁਸੀਂ ਸੁਣੀ ਸੀ, ਬਾਬਾ ਸੋਹਣ ਸਿੰਘ ਭਗਣਾ ਰਨ ਹੋਈ ਸੀ। ਸਾਰੇ ਪੰਜਾਬੀਆਂ ਨੂੰ ਤੁਹਾਨੂੰ ਕਾਲੇ ਪਾਣੀ ਦੀ ਸਜ਼ਾ ਦੇਤੀ ਇਹਨਾਂ ਸਰਕਾਰਾਂ ਨੇ। ਸੈਂਟਰ ਨੂੰ ਨਹੀਂ ਦੇਖ ਰਿਹਾ, ਪੰਜਾਬ ਸਰਕਾਰ ਨੂੰ ਦੇਖ ਰਿਹਾ। ਅੱਜ ਐਡੀ ਵੱਡੀ ਗਿਣਤੀ 'ਚ ਲੋਕ ਆਏ ਨੇ, ਕਿਉਂ ਆਏ ਨੇ? ਲੋਕਾਂ 'ਚ ਰੋਹ ਹੈ ਬਾਈ। ਇਹ ਕੋਈ ਰਾਜਨੀਤੀ ਇਕੱਠ ਨਹੀਂ ਹੈ, ਕਿਸੇ ਨੂੰ ਕੋਈ ਬੋਤਲ ਦੇ ਕੇ ਨਹੀਂ ਲਿਆਂਦਾ ਗਿਆ, ਇਹ ਆਪ ਮੁਹਾਰੇ ਆਏ ਨੇ। ਇਸ ਲਈ ਜੇ ਪੰਜਾਬੀਓ ਬਚਣਾ ਚਾਹੁੰਦੇ ਹੋ ਤਾਂ ਇਸ ਮੁੱਦੇ ਤੇ ਆ ਕੇ ਸਾਥ ਦੇ ਦਿਓ।
ਸੁੱਖ ਬਾਈ, ਜੇ ਤੁਸੀਂ ਕੱਲ੍ਹ ਵਾਲੀ ਜਿਹੜੀ ਵੀਡੀਓ ਤੁਹਾਡੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ, ਜਿਹਦੇ ਵਿੱਚ ਤੁਸੀਂ ਵੱਡੇ ਖੁਲਾਸੇ ਕੀਤੇ ਆ, ਸਾਢੇ ਛੇ ਸੌ ਛੇ ਸੌ ਕਰੋੜ ਦੀ ਗੱਲਾਂ ਹੋਈਆਂ, ਇਹ ਮਸਲਾ ਕੀ ਹੈ ਸਾਰਾ?
ਮਸਲਾ ਦੇਖੋ ਜੀ, ਬੁੱਢੇ ਨਾਲੇ ਦਾ ਮਸਲਾ। ਬੁੱਢਾ ਨਾਲਾ ਉਹ, ਇਹ ਬੁੱਢਾ ਦਰਿਆ ਹੈ। ਇਹਨਾਂ ਵਾਲੇ ਪਿੰਡਾਂ 'ਚ ਜਾ ਕੇ ਪੁੱਛਿਓ, ਬਜ਼ੁਰਗ ਦੱਸਦੇ ਨੇ ਇਸ ਪਾਣੀ ਦੇ ਵਿੱਚੋਂ ਨਹਾਉਂਦੇ ਰਹੇ ਨੇ, ਪਾਣੀ ਪੀਂਦੇ ਤੱਕ ਰਹੇ ਨੇ, ਡੰਗਰ ਪਸ਼ੂ ਨਹਾਉਂਦੇ ਰਹੇ ਨੇ। ਅੱਜ ਇਹ ਬੁੱਢਾ ਦਰਿਆ ਬੁੱਢਾ ਨਾਲਾ ਬਣਿਆ, ਹੁਣ ਉਹ ਗੰਦਾ ਨਾਲਾ, ਸਾਰੀ ਲੁਧਿਆਣੇ ਦੀ ਡਾਈਂਗ ਇੰਡਸਟਰੀ ਦਾ ਗੰਦ, ਚਮੜੇ ਰੰਗਣ ਵਾਲੀਆਂ, ਉੱਨ ਰੰਗਣ ਵਾਲੀਆਂ, ਸਾਰਾ ਇਹਦੇ ਵਿੱਚ ਜਾਂਦਾ ਹੈ। ਜਿੰਨਾ ਆਪਣਾ ਹੱਡਾ ਰੋੜੀ ਹੈ ਪਰੇ ਜਲੰਧਰ ਬਾਈਪਾਸ ਤੇ, ਸਾਰੀ ਇਹਦੇ ਵਿੱਚ ਜਾਂਦੀ ਹੈ। ਹੁਣ ਇਹਦਾ ਹਾਲ ਇਹ ਆ ਵੀ ਪਾਣੀ ਤਵੇ ਨਾਲੋਂ ਵੱਧ ਕਾਲਾ ਪਾਣੀ ਹੈ। ਕਾਲੇ ਪਾਣੀ ਸਜ਼ਾ ਤੁਸੀਂ ਸੁਣੀ ਸੀ, ਬਾਬਾ ਸੋਹਣ ਸਿੰਘ ਭਗਣਾ ਰਨ ਹੋਈ ਸੀ। ਸਾਰੇ ਪੰਜਾਬੀਆਂ ਨੂੰ ਤੁਹਾਨੂੰ ਕਾਲੇ ਪਾਣੀ ਦੀ ਸਜ਼ਾ ਦੇਤੀ ਇਹਨਾਂ ਸਰਕਾਰਾਂ ਨੇ। ਸੈਂਟਰ ਨੂੰ ਨਹੀਂ ਦੇਖ ਰਿਹਾ, ਪੰਜਾਬ ਸਰਕਾਰ ਨੂੰ ਦੇਖ ਰਿਹਾ। ਅੱਜ ਐਡੀ ਵੱਡੀ ਗਿਣਤੀ 'ਚ ਲੋਕ ਆਏ ਨੇ, ਕਿਉਂ ਆਏ ਨੇ? ਲੋਕਾਂ 'ਚ ਰੋਹ ਹੈ ਬਾਈ। ਇਹ ਕੋਈ ਰਾਜਨੀਤੀ ਇਕੱਠ ਨਹੀਂ ਹੈ, ਕਿਸੇ ਨੂੰ ਕੋਈ ਬੋਤਲ ਦੇ ਕੇ ਨਹੀਂ ਲਿਆਂਦਾ ਗਿਆ, ਇਹ ਆਪ ਮੁਹਾਰੇ ਆਏ ਨੇ। ਇਸ ਲਈ ਜੇ ਪੰਜਾਬੀਓ ਬਚਣਾ ਚਾਹੁੰਦੇ ਹੋ ਤਾਂ ਇਸ ਮੁੱਦੇ ਤੇ ਆ ਕੇ ਸਾਥ ਦੇ ਦਿਓ, ਨਹੀਂ ਆਉਣ ਵਾਲਾ ਪੰਜਾਬ ਵਿਨਾਸ਼ ਦੇ ਰਾਹ ਤੇ ਖੜਾ।
ਸੁੱਖ ਬਾਈ, ਜੇ ਗੱਲ ਕਰਦੇ ਆ, ਕੋਈ ਇੱਕ ਰਾਜਨੀਤਿਕ ਪਾਰਟੀ ਨੂੰ ਆਪਾਂ ਜ਼ਿੰਮੇਵਾਰ ਤਾਂ ਨਹੀਂ ਠਹਿਰਾ ਸਕਦੇ। ਕਿਸੇ ਸਮੇਂ ਮਸਲਾ ਬੜੇ ਸਮੇਂ ਦਾ ਜਿਹੜਾ ਵਾ ਉਹ ਜਿਉਂ ਦਾ ਤਿਉਂ ਬਣਿਆ, ਕਾਰਨ ਕੀ ਆ, ਕਿਉਂ ਨਹੀਂ ਇਹ ਚੀਜ਼ਾਂ ਤੇ ਕੰਮ ਹੋ ਰਿਹਾ?
ਭਾਈ ਕੋਈ ਪੰਜਾਬ ਪੱਖੀ ਲੀਡਰ ਸਾਨੂੰ ਲੱਭਿਆ ਹੀ ਨਹੀਂ। ਅੱਜ ਤੱਕ ਪੰਜਾਬ ਪੱਖੀ ਇੱਕ ਲੀਡਰ ਨਹੀਂ ਆਇਆ। ਤੁਸੀਂ ਗੱਲ ਲੈ ਲਓ ਸਮੇਂ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪੰਜਾਬੀ ਸੂਬਾ ਬਣਿਆ, ਪਰ ਇੱਕ ਵੀ ਪੰਜਾਬ ਦਾ ਲੀਡਰ ਪੰਜਾਬ ਪੱਖੀ ਨਹੀਂ ਹੋਇਆ। ਦਿੱਲੀ ਮੂਹਰੇ ਡਰ ਕੇ ਬਹਿ ਜਾਂਦੇ ਨੇ, ਇੱਕ ਇੱਕ ਮਿਨਿਸਟਰੀਆਂ ਲੈ ਕੇ ਵਿਕਣ ਵਾਲੇ ਲੋਕ ਨੇ ਇਹ। ਲੀਡਰਾਂ ਨੂੰ ਪਾਸੇ ਕਰ ਦਿਓ, ਆਮ ਲੋਕ ਚੁਣ ਲਓ। ਬਾਈ ਵੀ ਆਮ ਲੋਕਾਂ ਨੂੰ ਲੈ ਕੇ ਆਉਂਦੇ ਸੀ, ਪਰ ਇਹ ਖਰੇ ਨਹੀਂ ਉਤਰੇ।
ਨਹੀਂ, ਉਹ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਆ ਤੇ ਅਸੀਂ ਕੰਮ ਵੀ ਕਰ ਰਹੇ ਹਾਂ, ਪੰਜਾਬ ਦਾ ਵਿਕਾਸ ਵੀ ਕਰ ਰਹੇ ਹਾਂ।
ਕਿਹੜਾ ਵਿਕਾਸ ਹੋ ਰਿਹਾ? ਆਹ ਹਾਲ ਦੇਖ ਲਓ, ਢਾਈ ਸਾਲਾਂ ਦੇ ਵਿੱਚ ਕਿਹੜੀ ਸੜਕ ਬਣੀ ਆ, ਕਿਹੜਾ ਪੱਥਰ ਲੱਗਿਆ, ਮੈਨੂੰ ਦੱਸੋ। ਇਹ ਵਿਕਾਸ ਹੈ? ਇਹਨੂੰ ਵਿਕਾਸ ਕਹੋਗੇ? ਉਹ ਭਗਵੰਤ ਸਿੰਘ ਮਾਨ ਜਿਹੜਾ ਇਸ ਮੁੱਦੇ ਤੇ ਬੁੱਢੇ ਨਾਲੇ ਤੇ ਆਉਂਦਾ ਰਿਹਾ, ਉਹ ਕੁਲਤਾਰ ਸਿੰਘ ਸੰਧਵੇਂ ਹੁਰੀ ਅੱਜ ਸਪੀਕਰ ਸਾਹਿਬ ਉੱਥੇ ਬੈਠੇ ਨੇ ਸਾਡੇ ਨਾਲ, ਉਹ ਬਈ ਕੋਚ ਖੜਾ, ਹੋਰ ਖੜੇ ਨੇ, ਇੱਥੇ ਨਾਲ ਹੁੰਦੇ ਸੀ। ਅੱਜ ਕੀ ਹੋ ਗਿਆ ਯਾਰ? ਅੱਜ ਕੀ ਹੋ ਗਿਆ? ਅੱਜ ਕਿਉਂ ਭੱਜ ਲਏ?
ਨਾ ਤਾਂ ਇੱਥੇ ਅਕਾਲੀ ਆ, ਨਾ ਕਾਂਗਰਸੀ ਆ, ਸੱਤਾ ਪਾਰਟੀ ਦੀ ਚਲੋ ਆਪਾਂ ਕਹਿ ਸਕਦੇ ਆ। ਜਿਹੜੀਆਂ ਜਿਹੜੀਆਂ ਵਿਪੱਖੀ ਪਾਰਟੀਆਂ ਉਹ ਕਿਉਂ ਨਹੀਂ ਸਾਥ ਦੇ ਰਹੀਆਂ ਲੋਕਾਂ ਦਾ?
ਬਈ ਇਹ ਤਾਂ ਹੁਣ ਕਹਿੰਦਾ ਸਭ ਰਲੇ ਕਬੂਤਰ ਨੇ ਚਿੱਟੇ ਤੇ ਗੋਲੇ ਹੋਏ, ਸਾਰੇ ਰਲੇ ਨੇ ਬਾਈ, ਸਭ ਰਲੇ ਨੇ, ਕਿਸੇ ਨੂੰ ਪੰਜਾਬ ਦੀ ਫਿਕਰ ਨਹੀਂ। ਕੋਈ ਹਰੇਕ ਆਪਣੀਆਂ ਜੇਬਾਂ ਭਰ ਕੇ ਲੱਗਿਆ, ਕਿਸੇ ਨੇ ਬਾਡੀਆਂ ਦਾ ਘਪਲਾ ਕੀਤਾ, ਕਿਸੇ ਨੇ ਕੀ ਘਪਲਾ ਕੀਤਾ, ਇਸ ਲਈ ਇਹ ਨਹੀਂ ਬੋਲਣਗੇ। ਇਹਨਾਂ ਨੂੰ ਪੰਜਾਬ ਦੀ ਫਿਕਰ ਨਹੀਂ। ਆਪਦੇ ਜਵਾਕ ਸਾਰਿਆਂ ਦੇ ਵਿਦੇਸ਼ੀ ਸੈੱਟ ਹੋ ਗਏ, ਪੰਜਾਬ ਦੀ ਕਿਸੇ ਨੂੰ ਫਿਕਰ ਨਹੀਂ। ਪੰਜਾਬ ਦੇ ਲੋਕੋ, ਤੁਸੀਂ ਉੱਠੋ, ਪੰਜਾਬ ਤੁਹਾਡਾ ਹੈ, ਤੁਸੀਂ ਬਚਾਉਣਾ ਹੈ। ਆਓ ਇਸ ਮਸਲੇ ਤੇ ਸਾਥ ਦੇਈਏ।
ਸੁੱਖ ਬਾਈ, ਹੁਣ ਤਾਂ ਕਹਿੰਦੇ ਇਮਾਨਦਾਰ ਸਰਕਾਰ ਆ, ਤੇ ਜੇ ਕਿਸੇ ਨੇ ਬਾਡੀਆਂ ਘਪਲਾ ਕੀਤਾ ਜਾਂ ਇਸ ਤਰ੍ਹਾਂ ਦਾ ਕੋਈ ਇਲਜ਼ਾਮ ਆ ਤਾਂ ਉਹਨੂੰ ਫੜ ਕੇ ਅੰਦਰ ਕਿਉਂ ਨਹੀਂ ਕਰਦੇ? ਉਹ ਵੀ ਕਹਿੰਦੇ ਵੀ ਜੇ ਤੁਹਾਡੇ ਕੋਲ ਸਬੂਤ ਆ ਤਾਂ ਕਰੋ।
ਜੇ ਫਿਰ ਇਹਨੂੰ ਇਮਾਨਦਾਰ ਕਹੋਗੇ, ਫਿਰ ਬੇਈਮਾਨ ਕੀ ਰਹਿ ਗਿਆ ਬਾਈ? ਆ ਨਾਲ ਦੋ ਕਿਲੋਮੀਟਰ ਦੇ ਕਚਹਿਰੀਆਂ ਨੇ, ਜਾ ਕੇ ਗੇੜਾ ਦਾ ਕੱਢਿਓ, ਪੁੱਛੋ ਕੀ ਹੈ। ਆ ਸਾਡੇ ਜਗਰਾਵੀਂ, ਮੁੱਲਾਂਪੁਰ, ਸਮਰਾਲੇ, ਜਿਹੜੇ ਮਰਜ਼ੀ ਚਲੇ ਜਾਓ, ਰਜਿਸਟਰੀਆਂ ਦੇ ਪੈਸੇ ਚੱਲਦੇ ਨੇ, ਲਾਇਸੈਂਸ ਬਣਾਉਣ ਦੇ ਪੈਸੇ ਚੱਲਦੇ ਨੇ। ਇਹ ਇਹ ਕਾਹਦੀ ਇਮਾਨਦਾਰ ਹੈ? ਮੈਂ ਸ਼ਬਦ ਕਹਿਣਾ ਨਹੀਂ ਚਾਹੁੰਦਾ। ਲੁੱਟ ਕੇ ਪੰਜਾਬ ਖਾ ਲਿਆ, ਢਾਈ ਸਾਲਾਂ 'ਚ ਕੀਤਾ ਕੀ ਹੈ ਤੁਸੀਂ? ਰੋਲਤਾ ਪੰਜਾਬ ਯਾਰ। ਸ਼ਰਮ ਆਉਂਦੀ ਹੈ ਸਾਨੂੰ ਕਹਿੰਦੇ ਹੋਏ ਵੀ ਅਸੀਂ ਇਸ ਬੰਦਿਆਂ ਦਾ ਸਾਥ ਦਿੱਤਾ ਸੀ।
ਤੇ ਇਹਦਾ ਹੱਲ ਕੀ ਆ? ਕੀ ਕੀ ਹੋਣਾ ਚਾਹੀਦਾ ਇਹਦਾ? ਬੁੱਢੇ ਨਾਲੇ ਦਾ ਹੱਲ ਕਿਵੇਂ ਕੀਤਾ ਜਾ ਸਕਦਾ?
ਦੇਖੋ, ਜੋ ਵੀ ਪ੍ਰੋਗਰਾਮ ਬਣੂਗਾ ਉਹ ਲਾਗੂ ਕਰਾਂਗੇ। ਜੇ ਕਹਿਣਗੇ ਬੰਨ ਮਾਰਨਾ ਹੈ ਤਾਂ ਵੱਧ ਚੜ ਕੇ ਬੰਨ ਮਾਰ ਜਾਵਾਂਗੇ।